ਇਹ ਆਪਣੀ ਜ਼ਿੰਦਗੀ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਨੇ। ਇਹ ਭੈਣ ਦੱਸ ਰਹੇ ਨੇ ਕਿ ਇਹਨਾਂ ਦੇ ਗੁਰਦੇ ਦੇ ਵਿੱਚ ਪੱਥਰੀ ਸੀ, ਜਿਸ ਕਰਕੇ ਇਹ ਭੈਣ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ ਔਰ ਪੱਥਰੀ ਦੇ ਕਰਕੇ ਇਹਨਾਂ ਦੇ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਸੀ। ਇਹ ਦਰਦ ਇੰਨਾ ਸੀ ਕਿ ਇਹਨਾਂ ਨੂੰ ਕਈ ਕਈ ਵਾਰ ਤੱਕ 24-24 ਘੰਟੇ ਇਹ ਦਰਦ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਕਰਕੇ ਕੋਈ ਵੀ ਕੰਮ ਨਹੀਂ ਸੀ ਕਰ ਸਕਦੇ, ਨਾ ਕੋਈ ਭਾਰ ਚੱਕ ਸਕਦੇ ਸੀ, ਨਾ ਘਰ ਦਾ ਕੰਮ ਕਰ ਸਕਦੇ ਸੀ, ਨਾ ਕੋਈ ਬਾਹਰ ਦਾ ਕੰਮ ਕਰ ਸਕਦੇ ਸੀ। ਹਾਲੇਲੂਇਆ। ਕਈ ਵਾਰ ਇਹਨਾਂ ਦੀ ਜਿਹੜੀ ਪੱਥਰੀ ਸੀ ਉਹ ਨਾਲੀ ਦੇ ਵਿੱਚ ਫਸ ਜਾਂਦੀ ਸੀ ਔਰ ਜਦੋਂ ਨਾਲੀ ਦੇ ਵਿੱਚ ਫਸ ਜਾਂਦੀ ਸੀ, ਜਿਹੜਾ ਬਾਥਰੂਮ ਸੀ ਉਹ ਟੱਕ ਹੋ ਜਾਂਦਾ ਸੀ ਤੇ ਜਿਸ ਦੇ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ। ਇਹ ਭੈਣ ਦੱਸਦੇ ਨੇ ਕਿ ਇਹਨਾਂ ਨੇ ਲਗਾਤਾਰ 3 ਸਾਲ ਦਵਾਈ ਖਾਧੀ, ਅੰਗਰੇਜ਼ੀ ਔਰ ਦੇਸੀ ਦਵਾਈਆਂ ਖਾਂਦੇ ਰਹੇ। ਜਿੱਥੇ ਵੀ ਇਹਨਾਂ ਨੂੰ ਕੋਈ ਦੱਸਦਾ ਸੀ, ਉੱਥੇ ਇਹਨਾਂ ਨੇ ਦਵਾਈ ਲੈਣੀ ਸ਼ੁਰੂ ਕਰ ਦਿੱਤੀ, ਪਰ ਫਿਰ ਵੀ ਕੋਈ ਵੀ ਆਰਾਮ ਨਹੀਂ ਸੀ ਆ ਰਿਹਾ। ਹਾਲੇਲੂਇਆ। ਇਹ ਦੱਸ ਰਹੇ ਨੇ ਕਿ ਇਹਨਾਂ ਨੇ ਇੱਕ ਗਰੰਟੀ ਵਾਲੀ ਦਵਾਈ ਵੀ ਖਾਧੀ, ਜਿਸ ਵਿੱਚ ਕਹਿੰਦੇ ਸੀ ਕਿ ਇੱਕ ਸ਼ੀਸ਼ੀ ਪੀਣ ਦੇ ਨਾਲ ਜਿਹੜੀ ਪੱਥਰੀ ਹੈ ਬਹੁਤ ਸਾਰੇ ਲੋਕਾਂ ਦੀ ਬਾਹਰ ਆਈ ਹੈ, ਪਰ ਜੇ ਇਹਨਾਂ ਨੇ ਇੱਕ ਸ਼ੀਸ਼ੀ ਦੀ ਬਜਾਏ ਤਿੰਨ ਸ਼ੀਸ਼ੀਆਂ ਪੀ ਲਈਆਂ, ਪਰ ਕੋਈ ਵੀ ਫਰਕ ਨਹੀਂ ਪਿਆ। ਫਿਰ ਜਦੋਂ ਇਹਨਾਂ ਨੇ ਉਹ ਸ਼ੀਸ਼ੀਆਂ ਪੀਤੀਆਂ, ਫਿਰ ਇਹਨਾਂ ਨੇ ਦੱਸ ਰਹੇ ਨੇ ਕਿ ਇਹਨਾਂ ਨੇ ਤਿੰਨ ਪੇਟੀਆਂ ਜਿਹੜੀਆਂ ਖਾਰੇ ਦੀਆਂ ਸੀ ਉਹ ਵੀ ਪੀਤੀਆਂ, ਪਰ ਜਿਹੜੀ ਪੱਥਰੀ ਸੀ ਉਹ ਖੁਰ ਨਹੀਂ ਰਹੀ ਸੀ। ਹਾਲੇਲੂਇਆ। ਤੇ ਇਹ ਦੱਸ ਰਹੇ ਨੇ ਕਿ ਇਹਨਾਂ ਦੇ ਜਿਹੜੀ ਪੱਥਰੀ ਸੀਗੀ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰਦੀ ਸੀ। ਦਰਦ ਦੇ ਨਾਲ ਇਹ ਹਮੇਸ਼ਾ ਹੀ ਨਾ ਘਰ ਦਾ ਕੰਮ ਕਰ ਪਾਉਂਦੇ ਸੀ, ਨਾ ਕੁਝ ਵੀ ਨਹੀਂ ਸੀ ਕਰ ਪਾਉਂਦੇ, ਨਾ ਕੋਈ ਭਾਰ ਚੱਕ ਸਕਦੇ ਸੀ। ਜਿੱਥੇ ਵੀ ਕੋਈ ਇਹਨਾਂ ਨੂੰ ਦੱਸਦਾ ਸੀ ਦਵਾਈ ਲੈਣ ਦੇ ਲਈ, ਇਹ ਲੈਂਦੇ ਸੀ, ਪਰ ਕੋਈ ਫਰਕ ਨਹੀਂ ਸੀ ਪੈਂਦਾ। ਫਿਰ ਇਹਨਾਂ ਨੇ ਦੇਸੀ ਵੀ ਦਵਾਈ ਲਈ ਤੇ ਉਸ ਦਵਾਈ ਤੇ ਦੁਆ ਵੀ ਕਰਵਾਈ। ਦੁਆ ਕਰਾਉਣ ਤੋਂ ਬਾਅਦ ਫਿਰ ਇਹਨਾਂ ਨੇ ਦਵਾਈ ਖਾਧੀ, ਪਰ ਫਿਰ ਵੀ ਕੋਈ ਵੀ ਫਰਕ ਨਹੀਂ ਪਿਆ, ਦਰਦ ਉਸੇ ਤਰ੍ਹਾਂ ਹੀ ਚੱਲ ਰਿਹਾ ਸੀ। ਫਿਰ ਇਹ ਲਗਾਤਾਰ ਪ੍ਰਭੂ ਦੇ ਭਵਨ ਦੇ ਵਿੱਚ ਆਉਂਦੇ ਰਹੇ ਔਰ ਹਰ ਸੰਡੇ ਇਹ ਚਰਚ ਦੇ ਵਿੱਚ, ਪ੍ਰਭੂ ਦੇ ਭਵਨ ਦੇ ਵਿੱਚ ਪ੍ਰਭੂ ਦੀ ਆਰਾਧਨਾ ਕਰਦੇ ਰਹੇ। ਔਰ ਇੱਕ ਦਿਨ ਪਰਮੇਸ਼ਵਰ ਦੇ ਦਾਸ ਨੇ ਬੋਲਿਆ ਕਿ ਜਿਨ੍ਹਾਂ ਨੂੰ ਕੋਈ ਵੀ ਬਿਮਾਰੀ, ਕੋਈ ਵੀ ਪ੍ਰੋਬਲਮ ਹੈ, ਉਹ ਅੱਗੇ ਆ ਜਾਏ, ਉਹਨਾਂ ਦੇ ਲਈ, ਬਿਮਾਰਾਂ ਦੇ ਲਈ ਅੱਜ ਪ੍ਰਾਰਥਨਾ ਹੋਏਗੀ। ਔਰ ਜਦੋਂ ਇਹ ਭੈਣ ਅੱਗੇ ਆਏ, ਇਹਨਾਂ ਨੇ ਪ੍ਰਾਰਥਨਾ ਕਰਵਾਈ ਤੇ ਉਸ ਤੋਂ ਬਾਅਦ ਦੱਸ ਰਹੇ ਨੇ ਕਿ ਉਸ ਤੋਂ ਬਾਅਦ ਕੋਈ ਦਰਦ, ਕੋਈ ਪੱਥਰੀ ਇਹਨਾਂ ਨੂੰ ਜਿਹੜੀ ਗੁਰਦੇ ਦੇ ਵਿੱਚ ਪਰੇਸ਼ਾਨ ਕਰ ਰਹੀ ਸੀ, ਉਹ ਬਿਲਕੁਲ ਠੀਕ ਹੋ ਚੁੱਕੀ ਹੈ। ਹਾਲੇਲੂਇਆ। ਤੇ ਬਾਕੀ ਆਪਾਂ ਇਹਨਾਂ ਦੇ ਮੂੰਹ ਤੋਂ ਸੁਣਦੇ ਹਾਂ ਕਿ ਕੀ ਕੀ ਤਕਲੀਫ ਹੁੰਦੀ ਸੀ ਇਹਨਾਂ ਨੂੰ ਜਦੋਂ ਇਹਨਾਂ ਦੀ ਪੱਥਰੀ ਗੁਰਦੇ ਦੇ ਵਿੱਚ ਸੀ। ਹਾਂਜੀ ਭੈਣ ਜੀ, ਦੱਸੋ ਕੀ ਕੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਪੱਥਰੀ?
ਮੇਰੇ ਵੱਲੋਂ ਮੈਨੂੰ ਤਕਲੀਫ ਬਹੁਤ ਹੁੰਦੀ ਸੀ। ਜਦੋਂ ਪੱਥਰੀ ਦਾ ਦਰਦ ਹੋਣਾ, ਮੈਨੂੰ ਉੱਪਰ ਛੱਲ ਲੱਗ ਜਾਣੀ, ਬਹੁਤ ਪਰੇਸ਼ਾਨ ਹੋਣਾ, ਮੈਂ ਦਵਾਈ ਵੀ ਲੈਣੀ, ਨਹੀਂ ਫਰਕ ਪੈਣਾ। ਤਿੰਨ ਤਿੰਨ ਦਿਨ ਮੈਂ ਮੰਜੇ ਤੇ ਪਿਆ ਰਹਿਣਾ ਤੇ ਕੋਈ ਮੈਨੂੰ ਹੋਸ਼ ਨਹੀਂ ਰਹਿੰਦੀ ਸੀ। ਜਦੋਂ ਮੈਂ ਹੁਣ ਪ੍ਰਾਰਥਨਾ ਕਰਾਈ ਪ੍ਰਭੂ ਦੇ ਦਾਸ ਤੋਂ, ਉਦੋਂ ਦੇ ਮੈਂ ਹੁਣ ਚੰਗੀ ਹੋ ਚੁੱਕੀ ਹਾਂ। ਪ੍ਰਭੂ ਦਾ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਭੈਣ, ਤੁਸੀਂ ਦੱਸੋ, ਕਿੰਨੀ ਕੁ ਦਵਾਈ ਖਾ ਲਈ ਸੀ ਤੁਸੀਂ?
ਦਵਾਈ ਮੈਂ 3 ਸਾਲ ਹੀ ਖਾਂਦੀ ਰਹੀ ਲਗਾਤਾਰ।
ਲਗਾਤਾਰ ਦਵਾਈ ਖਾ ਰਹੇ ਸੀ?
ਹਾਂਜੀ।
ਲੇਕਿਨ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ?
ਕੋਈ ਵੀ ਫਰਕ ਨਹੀਂ ਪਿਆ।
ਕਦੀ ਆਪਰੇਸ਼ਨ ਬਾਰੇ ਨਹੀਂ ਸੋਚਿਆ ਸੀ?
ਨਾ, ਮੈਂ ਡਰ ਬਹੁਤ ਲੱਗਦਾ ਹੈ, ਮੈਂ ਕਿ ਆਪਰੇਸ਼ਨ ਨਹੀਂ ਕਰਵਾਉਣਾ।
ਪ੍ਰਭੂ ਤੇ ਵਿਸ਼ਵਾਸ ਸੀ ਕਿ ਪਰਮੇਸ਼ਵਰ ਠੀਕ ਕਰੇਗਾ।
ਹਾਂਜੀ। ਹਾਂ, ਮੈਂ ਕਿਹਾ ਪ੍ਰਭੂ ਹੀ ਠੀਕ ਕਰੇਗਾ, ਮੈਂ ਆਪਰੇਸ਼ਨ ਨਹੀਂ ਕਰਵਾਉਣਾ।
ਹਾਂਜੀ, ਹੁਣ ਕਿੱਦਾਂ ਆ?
ਹੁਣ ਬਿਲਕੁਲ ਠੀਕ ਹੈ, 3 ਮਹੀਨੇ ਹੋ ਚੱਲੇ।
ਅੱਛਾ।
ਹਾਲੇਲੂਇਆ।
ਔਰ ਘਰ ਦਾ ਕੰਮ ਕਰ ਰਹੇ ਹੋ?
ਹਾਂ ਜੀ, ਸਾਰਾ ਕੰਮ ਕਰਦੇ ਕਰਦੇ ਹਾਂ, ਪੱਠੇ ਵੀ ਲੈ ਕੇ ਆਣੀ ਹੁੰਦਾ।
ਹਾਲੇਲੂਇਆ।
ਹਾਲੇਲੂਇਆ।
ਸੋ ਸਾਰੇ ਜਣ ਇਸ ਗਵਾਹੀ ਦੇ ਲਈ ਪ੍ਰਭੂ ਦਾ ਧੰਨਵਾਦ ਕਰੋ ਕਿ ਪਰਮੇਸ਼ਰ ਨੇ ਇਹਨਾਂ ਨੂੰ ਇਸ ਚੰਗਿਆਈ ਦੇ ਨਾਲ ਬਲੈਸ ਕੀਤਾ ਹੈ। ਹਾਲੇਲੂਇਆ। ਕੀ ਗੱਲ, ਗਵਾਹੀ ਪਸੰਦ ਨਹੀਂ ਆਈ?
ਹਾਲੇਲੂਇਆ।
ਕੋਈ ਤਾੜੀ ਨਹੀਂ ਵੱਜੀ ਪਰਮੇਸ਼ਵਰ ਦੇ ਲਈ? ਹਾਲੇਲੂਇਆ। ਇਸ ਤਰ੍ਹਾਂ ਜਦੋਂ ਤੁਸੀਂ ਵਿਸ਼ਵਾਸ ਦੇ ਵਿੱਚ ਬਣੇ ਰਹੋਗੇ, ਪਰਮੇਸ਼ਰ ਤੁਹਾਡੀਆਂ ਵੀ ਗਵਾਹੀਆਂ ਬਣਾਏਗਾ। ਹੋ ਸਕਦਾ ਅੱਜ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਆਏ ਹੋ, ਬਹੁਤ ਜ਼ਿਆਦਾ ਬਿਮਾਰੀ ਦੇ ਵਿੱਚ ਜੂਝ ਰਹੇ ਹੋ, ਲੇਕਿਨ ਕੋਈ ਵੀ ਫਰਕ ਨਹੀਂ ਪੈ ਰਿਹਾ, ਦਵਾਈਆਂ ਲੈ ਰਹੇ ਹੋ, ਲੇਕਿਨ ਪਰਮੇਸ਼ਰ ਅੱਜ ਤੁਹਾਨੂੰ ਬਲੈਸ ਕਰਕੇ ਭੇਜੇਗਾ। ਹਾਲੇਲੂਇਆ।
ਆਮੀਨ।
ਜਾਈਏ ਸਿਸਟਰ ਆਪਣੀ ਜਗ੍ਹਾ ਤੇ। ਹਾਲੇਲੂਇਆ।